ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ ਬਾਹਰ ਦੀਆਂ ਰੌਣਕਾਂ। ਇਹੋ ਰੌਣਕਾਂ ਵੇਖ ਕੇ ਨਾ ਹਰ ਬੰਦਾ ਇਹੋ ਸੋਚਦਾ ਵੀ ਮੈਂ ਵੀ ਕਿਸੇ ਤਰੀਕੇ ਬਾਹਰ ਚਲਾ ਜਾਵਾਂ। ਜਿਨ੍ਹਾਂ ਦੇ ਰਿਸ਼ਤੇਦਾਰ ਬਾਹਰ ਰਹਿੰਦੇ ਹੋ ਨਾ, ਕੁਝ ਉਹਨਾਂ ਬੜੀਆਂ ਗੱਪਾਂ ਮਾਰੀਆਂ ਹੁੰਦੀਆਂ ਜਾ ਕੇ ਇੰਡੀਆ 'ਚ। ਇੱਥੇ ਭਾਵੇਂ ਦਾਲ ਰੋਟੀ ਖਾਂਦੇ ਹੋਣ, ਉੱਥੇ ਜਾ ਕੇ ਬੜੀਆਂ ਠੀਕ ਠਾਕ ਗੱਪਾਂ ਮਾਰਨਗੇ। ਅਸੀਂ ਜੀ ਬੜਾ ਮੋਟਾ ਸਾਡਾ ਬਿਜ਼ਨਸ ਹੈਗਾ, ਸਾਡੇ ਕੋਲ ਗੋਰੇ ਕੰਮ ਕਰਦੇ ਵੇ, ਮੋਟੀ ਕਮਾਈ ਕਰੀਦੀ ਹੈ, ਵਿਲਾ ਬੜਾ ਸ਼ਾਨਦਾਰ ਹੈ। ਇੱਥੇ ਭਾਵੇਂ ਕਿਰਾਏ 'ਤੇ ਰਹਿੰਦੇ ਹੋਣ, ਉਹ ਸੋਚਦੇ ਇਹਨਾਂ ਕਿਹੜਾ ਆ ਕੇ ਵੇਖਣਾ। ਹੁਣ ਅੱਜ ਕੱਲ੍ਹ ਹਾਲਾਤ ਗਏ ਬੜੇ ਬਦਲ, ਕਿਉਂਕਿ ਇੰਡੀਆ ਤੋਂ ਬੜੇ ਕੁੜੀਆਂ ਮੁੰਡੇ ਸਟੂਡੈਂਟ ਨਵੇਂ ਆਏ ਵੇ ਤਕਰੀਬਨ ਹਰ ਮੁਲਕ 'ਚ, ਖਾਸ ਕਰਕੇ ਇੰਗਲੈਂਡ ਅਤੇ ਕੈਨੇਡਾ 'ਚ ਤਾਂ ਉਹਨਾਂ ਨੇ ਹਨੇਰੀਆਂ ਲਿਆਤੀਆਂ। ਜਿਹੜੇ ਲੋਕਾਂ ਨੇ ਮਾਰੀਆਂ ਸੀ ਨਾ ਗੱਪਾਂ ਕੈਨੇਡਾ ਅਤੇ ਇੰਗਲੈਂਡ ਦੇ ਲੋਕਾਂ ਨੇ ਵੀ ਲਓ ਜੀ ਅਸੀਂ ਬੜੀ ਮੋਟੀ ਕਮਾਈ ਕਰਦੇ ਹਾਂ, ਬੜਾ ਸਾਡਾ ਸੈੱਟ ਹੈਗਾ, ਟੌਪ ਦੀ ਜ਼ਿੰਦਗੀ ਜੀਂਦੇ ਹਾਂ, ਉਹ ਸਾਰੇ ਹੁਣ ਪੱਤੇ ਗਏ ਖੁੱਲ੍ਹ। ਜਦੋਂ ਆ ਕੇ ਇਸ ਤਰ੍ਹਾਂ ਵੇਖ ਲਿਆ ਇੱਥੇ ਦਿਹਾੜੀਆਂ ਲਾਉਂਦੇ ਪਏ ਅਤੇ ਸਾਨੂੰ ਗੱਪਾਂ ਮਾਰਦੇ ਵੀ ਸਾਡਾ ਡਿਪਾਰਟਮੈਂਟ ਸਟੋਰ ਹੈਗਾ ਅਤੇ ਅਸੀਂ ਕਿਰਾਏ 'ਤੇ ਰੱਖੇ ਅਤੇ ਗੋਰੇ ਸਾਡੇ ਕੋਲ ਕੰਮ ਕਰਦੇ ਵੇ। ਇੱਥੇ ਆਪ ਦਿਹਾੜੀਆਂ ਲਾਉਂਦੇ, ਮੂੰਹ ਸਿਰ ਹੀ ਕੋਈ ਨਹੀਂ। ਕਦੀ ਸਵੇਰੇ ਛੇ ਤੋਂ ਦੋ ਵਜੇ ਤੱਕ ਅਤੇ ਕਦੀ ਦੁਪਹਿਰੀ ਦੋ ਤੋਂ ਦਸ ਵਜੇ ਤੱਕ, ਅਤੇ ਪਤਾ ਕੋਈ ਨਹੀਂ ਕਦੋਂ ਕੰਮ ਮਿਲਣਾ ਕਦੋਂ ਨਹੀਂ ਮਿਲਣਾ, ਡਿਪੈਂਡ ਕਰਦਾ ਏਜੰਸੀ ਨਾਲ ਕਦੋਂ ਕੰਮ ਮਿਲਦਾ। ਜੇ ਗੱਪਾਂ ਨਾ ਮਾਰੀਆਂ ਹੋਣ ਤਾਂ ਰਿਸ਼ਤੇਦਾਰ ਵੀ ਨਾ ਪੈਸੇ ਖਰਾਬ ਕਰਨ, ਉਹ ਵੀ ਬੜਾ ਕੁਝ ਸੋਚ ਸਮਝ ਕੇ ਆਉਣ। ਉਹ ਵੇਖੋ ਵੇਖੀ ਆਈ ਜਾਂਦੇ ਵੀ ਸਾਡਾ ਰਿਸ਼ਤੇਦਾਰ ਸੈੱਟ, ਅਸੀਂ ਜਾ ਕੇ ਸੈੱਟ ਹੀ ਹਾਂ। ਇੱਥੇ ਬੜੇ ਬੜੇ ਬੰਦੇ ਜਿਹੜੇ ਵੇਖੇ ਨਾ ਆਪਣੇ ਨੂੰ ਇੰਟੈਲੀਜੈਂਟ ਸਮਝਦੇ ਸੀ, ਇੱਥੇ ਆ ਕੇ ਫੇਲ ਹੋ ਗਏ ਵੇ। ਇੰਡੀਆ ਦੀ ਜਿਹੜੀ ਚਲਾਕੀ ਨਾ ਬਾਹਰ ਆ ਕੇ ਕੰਮ ਨਹੀਂ ਆਉਂਦੀ। ਇੱਥੇ ਕੰਮ ਆਉਂਦਾ ਤਜਰਬਾ, ਜੋ ਤੁਸੀਂ ਕੁਝ ਜਾਣਦੇ ਹੋ, ਤੁਹਾਨੂੰ ਕੀ ਐਕਸਪੀਰੀਅੰਸ ਹੈ, ਕੀ ਸੋਚ ਕੇ ਆਏ ਹੋ, ਵੀਜ਼ੇ ਦੀਆਂ ਪਾਬੰਦੀਆਂ, ਬੜਾ ਕੁਝ ਬੰਦੇ ਨੂੰ ਨਾ ਦੇਖਣਾ ਪੈਂਦਾ। ਉੱਥੇ ਉਹ ਸੋਚਦੇ ਮਾਂ ਪਿਓ ਬੱਚਾ ਚਲਾ ਗਿਆ ਬਾਅਦ ਜੀ ਦੋ ਚੌ ਮਹੀਨਿਆਂ 'ਚ ਇਹਨੇ ਆ ਕੇ ਸੈੱਟ ਹੋ ਜਾਣਾ, ਸਾਨੂੰ ਮੰਗਾ ਲੈਣਾ। ਜਿਹੜੇ ਲੋਕ ਵਿਆਹ ਕਰਾ ਕੇ ਆਏ ਨਾ, ਉਹਨਾਂ ਨੂੰ ਤਾਂ ਇੱਕ ਪੈਸਾ ਤਜਰਬਾ ਨਹੀਂ। ਉਹਨਾਂ ਦੀ ਫਾਈਲ ਲਾਈ, ਉਹਨਾਂ ਵੀਜ਼ਾ ਲਾ ਦਿੱਤਾ ਅਤੇ ਵੀਜ਼ੇ ਤੋਂ ਬਾਅਦ ਇੱਥੋਂ ਟਿੜ ਗਈ ਅਤੇ ਇੱਥੇ ਬੰਦਾ ਆ ਗਿਆ, ਤੁਹਾਨੂੰ ਤਜਰਬਾ ਕੀ ਹੋਣਾ? ਧੱਕੇ ਖਾਧੇ ਹੋਣ ਤਾਂ ਫਿਰ ਪਤਾ ਲੱਗਦਾ ਜ਼ਿੰਦਗੀ ਕੀ ਹੈ। ਵਿਆਹ ਤਾਂ ਹੈਗਾ ਜਿਵੇਂ ਅੰਮ੍ਰਿਤਸਰੋਂ ਜਲੰਧਰ ਚਲਾ ਗਿਆ, ਜਲੰਧਰੋਂ ਦਿੱਲੀ ਚਲਾ ਗਿਆ, ਅੱਗੇ ਸਹੁਰਿਆਂ ਘਰ ਚਲਾ ਗਿਆ, ਅਤੇ ਤਜਰਬਾ ਕੀ ਹੋਣਾ ਹੈਗਾ। ਜਿਹੜੇ ਬੰਦੇ ਸਹੀ ਸੈੱਟ ਹੁੰਦੇ ਨਾ, ਉਹ ਕਦੀ ਗੱਪਾਂ ਨਹੀਂ ਮਾਰਦੇ। ਉਹਨਾਂ ਨੂੰ ਪਤਾ ਹੁੰਦਾ, ਚਿਹਰਾ ਪੜ੍ਹਿਆ ਜਾਂਦਾ। ਗੱਪਾਂ ਉਹ ਮਾਰਦੇ ਜੇ ਝੂਠੇ ਹੋਣ, ਪੱਲੇ ਕੁਛ ਨਾ ਹੋਵੇ ਤਾਂ ਉਹਨੇ ਆਪਣੇ ਨੂੰ ਅਮੀਰੀ ਸ਼ੋਅ ਕਰਨੀ ਹੋਈ ਹੈ। ਚਾਰ ਦਿਨ ਜਾਂ ਸ਼ੌਕੀਨੀ ਕਰ ਲਈ, ਪਤਾ ਲੱਗੇ ਵੀ ਅਸੀਂ ਬੜੇ ਅਮੀਰ ਹੈਗੇ ਹਾਂ। ਜਿਹੜਾ ਸਹੀ ਅਮੀਰ ਹੁੰਦਾ ਨਾ, ਉਹ ਕਦੀ ਸ਼ੋਅ ਨਹੀਂ ਕਰਦਾ, ਉਹ ਨਿਮਰਤਾ ਰਹਿੰਦਾ ਉਹਦੇ ਵਿੱਚ। ਪਹਿਲਾਂ ਇੱਥੇ ਹਾਲਾਤ ਚੰਗੇ ਸੀ, ਲੋਕ ਘੱਟ ਆਏ ਸੀ, ਕਾਰੋਬਾਰ ਮਿਲ ਜਾਂਦਾ ਸੀ, ਸੈੱਟ ਹੈ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਲੋਕ ਆਉਣ ਕਰਕੇ ਕਾਰੋਬਾਰ ਦੀ ਪਿੱਛੇ ਖਰਾਬ ਹੈ। ਕੁਝ ਕਰੋਨਾ ਨੇ ਭੱਠਾ ਬਿਠਾ ਦਿੱਤਾ ਸੀ, ਕੁਝ ਵੈਸੇ ਮੰਦੇ ਲਹਿਰ ਚੱਲਣ ਡਈ ਹੈ। ਸਿਆਣੇ ਆਦਮੀ ਸਰਚ ਕਰਕੇ ਆਉਂਦੇ ਵੇ, ਦੇਖ ਕੇ ਆਉਂਦੇ ਕਿਹੜਾ ਮੁਲਕ ਚੰਗਾ ਹੈ, ਕਿਹੜਾ ਮਾੜਾ, ਕਿੱਥੇ ਸੈਟਿੰਗ ਹੋ ਸਕਦੀ ਹੈ। ਬੜੇ ਮੁਲਕ ਹੈ ਜਿਹੜੇ ਮਾਂ ਪਿਓ ਨੂੰ ਤੁਸੀਂ ਨਹੀਂ ਮੰਗਵਾ ਸਕਦੇ, ਪਾਰਟਨਰ ਮੰਗਵਾਉਣਾ ਵੀ ਬੜੀ ਮੁਸ਼ਕਿਲ ਹੈ। ਇਸ ਕਰਕੇ ਕੋਈ ਸਟੈਪ ਸੋਚ ਸਮਝ ਕੇ ਉਠਾਓ। ਜਿਹੜੇ ਗੱਪੀ ਰਿਸ਼ਤੇਦਾਰਾਂ ਮਗਰ ਨਾ ਲੱਗ ਕੇ ਬਾਹਰ ਆ ਜਾਓ, ਨਹੀਂ ਤਾਂ ਤੁਸੀਂ ਵੀ ਰੋਵੋਗੇ ਅਤੇ ਪੈਸੇ ਵੀ ਖਰਾਬ ਹੋਣਗੇ। Thank you.